ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਇੱਥੇ ਆਪਣੇ ਹੈਰੀ ਭਰਾ ਟੈਟੂ ਕੋਲੇ ਕਬੱਡੀ ਦੇ ਦੋ ਵੱਡੇ ਮਾਲਕ ਸੁਲਤਾਨ ਸਾਮਸਪੁਰੀਆ ਤੇ ਖੁਸ਼ੀ ਦੁੱਗਾ। ਤੇ ਆਜੋ ਤੁਹਾਨੂੰ ਟੈਟੂ ਦੇ ਆਪਾਂ ਦਿਖਾਈਏ ਹਨਾ। ਹਾਂਜੀ, ਲਓ ਜੀ
ਬਣਵਾਇਆ ਟੈਟੂ ਹੈਰੀ ਤੋਂ ਭਰਾ ਤੋਂ ਸੁਲਤਾਨ ਦੇ।
ਤੁਸੀਂ ਕੀ ਲਾਇਓ ਟੀ
ਇੱਕ ਅਜੇ ਤਾਹਾਂ ਪੱਟ ਚ ਕੱਚਾ ਜਿਹਾ, ਇਹ ਵੀ ਬਣਵਾਉਣਾ ਪੂਰਾ ਬਾਅਦ ਚ।
ਆ ਚਾਚੂ ਵਾਲਾ ਫੋਨ ਆ। ਵੇਖੇ ਅੰਦਰ ਪਾਣੀ ਪਿਆ ਹੋਊਗਾ, ਅੰਦਰ ਹੋਰ ਅੰਦਰ ਨਾ ਪਾਣੀ ਜਿਹਾ ਪਿਆ ਵਾ, ਬੋਤਲ ਜੀ ਲਿਆਇਓ ਉਹ ਚੱਕ।
ਦੱਸਿਓ ਜਰੂਰ ਵੀ ਟੈਟੂ ਕਿੱਦਾਂ ਦਾ ਹਨਾ, ਕਿੱਦਾਂ ਲੱਗਿਆ।
ਆਓ ਬਸ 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 ਬਸ, ਲਿਆਓ ਜੀ, ਆ ਦਿਓ ਥੋੜਾ ਜਿਹਾ।
ਇਹ ਮੈਸੇਜ ਮੈਸੇਜ ਦੱਸ ਦਿਓ ਜੀ ਹੈਰੀ ਵੀਰੇ, ਮੈਸੇਜ ਕੀ ਆ
ਇਹ ਮੈਸੇਜ ਟਾਈਮਿੰਗ ਨੂੰ ਥੱਲਿਓਂ ਜਿਹੜਾ ਇੱਕ ਬਚਪਨ ਤੋਂ ਬੰਦਾ ਸੋਚਦਾ ਕਿ ਮੈਂ ਆਪਦੇ ਚੰਗੇ ਸਮੇਂ ਵੱਲ ਜਾ ਰਿਹਾ, ਤੇ ਉੱਪਰ ਉਹ ਸਮਾਂ ਉਹਨੂੰ ਦੇਖ ਰਿਹਾ ਕਿ ਹਰ ਵਕਤ ਸਮਾਂ ਆਪਾਂ ਨੂੰ ਵਾਚ ਕਰਦਾ, ਦੇਖਦਾ ਸਮੇਂ ਕਿਵੇਂ ਟਰੀਟ ਕਰਦੇ ਆ।
ਵੀ ਆਪਾਂ ਸਮੇਂ ਨਾਲ ਕਿੱਦਾਂ ਟਰੀਟ ਕਰਦੇ ਆ। ਹਾਂ, ਬਹੁਤ ਸੋਹਣਾ ਟੈਟੂ ਬਣਾਇਆ ਤੇਰਾ ਕਰਦਾ।
ਬਾਈ? ਤੁਸੀਂ ਵੀ ਲਾਇਓ ਟੀ-ਸ਼ਰਟ, ਟੀ-ਸ਼ਰਟ
ਹਾਂ ਜੀ, ਹਾਂ ਜੀ, ਹਾਂ ਜੀ। ਵਕਤ ਤੋਂ ਬੰਦੇ ਨੂੰ ਦੇਖਦਾ ਕਿ ਬੰਦੇ ਦਾ ਸਮਾਂ ਚੇਂਜ ਹੁੰਦਾ ਜਾਂਦਾ।
ਦੱਸਿਓ ਜਰੂਰ ਵੀ ਕਿੱਦਾਂ ਬਣਿਆ ਟੈਟੂ ਹਨਾ ਇਹ,
ਲਓ ਜੀ,
ਵੱਖਰੀ ਜੀ, ਵੱਖਰਾ ਜਿਹਾ ਟੈਟੂ ਬਣਾਇਆ, ਬਹੁਤ ਸੋਹਣਾ ਲੱਗਦਾ
ਬਿਲਕੁਲ ਬਿਲਕੁਲ ਵੱਖਰਾ ਟੈਟੂ।
ਕਿਵੇਂ ਲੱਗਿਆ ਖੁਸ਼ੀ ਵੀਰੇ ਟੈਟੂ?
ਟੈਟੂ। ਗੁੱਡ। ਤਾਂ ਹੀ ਤਾਂ ਫਿਰ ਸੁਲਤਾਨ ਨੂੰ ਦੱਸਿਆ ਆਪਾਂ ਨੇ, ਮਾ ਉਸਤਾਦ
ਬਸ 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 ਸੁਲਤਾਨ ਜੀ, ਥੋੜੀ ਪਿੱਛੇ ਨੂੰ ਸੁਲਤਾਨ
ਮਾ
ਬਸ ਥੋੜਾ ਜਿਹਾ
ਬਾਈ ਦੀ
ਮਾ ਦੂਰ
ਪੇਨ ਮੰਨਦਾ ਸੀ ਮੁੰਡਾ।
ਕੰਪਲੀਮੈਂਟ ਕਰਨ ਨੂੰ, ਕਿਉਂਕਿ ਥੋੜਾ ਜਿਹਾ ਸਾਨੂੰ ਪਤਾ ਤੁਸੀਂ ਔਖੇ ਹੋ ਤੇ ਪਰ ਐਨ ਮਤਲਬ
ਜਾਣ ਦੀ ਲੋੜ ਨਹੀਂ, ਆਪਣੇ ਬੰਦਾ ਬੈਠਾ।
ਸੁਲਤਾਨ
ਵਧੀਆ ਜੀ। ਲਓ ਜੀ, ਬਹੁਤ ਬਹੁਤ ਧੰਨਵਾਦ ਆ ਜੀ।
ਕਿੰਨਾ ਕੁ ਦੁੱਖ ਲੱਗਿਆ ਸੁਲਤਾਨ?
ਪੁੱਛਣਾ ਯਾਰ, ਉਹ ਲਾੜ ਇੱਥੋਂ ਨਿਕਲਦੀ ਸੀ
ਸਤਿ ਸ੍ਰੀ ਅਕਾਲ ਜੀ।
ਹਾਏ, ਪਰ ਟੈਟੂ ਬਹੁਤ ਸੋਹਣਾ ਬਣਿਆ ਬਈ।
ਕਰਕੇ ਤੰਗ ਨਾ ਕਰੋ ਯਾਰ। ਆਪਾਂ ਆਹ ਮਾਰੀ ਇਹ ਲਾਈਨ ਛੱਡੀ ਹੈ, ਉੱਤੇ ਕੀਤੀ ਆਪਾਂ।
ਦੇਖੋ ਆ ਬੰਦਾ ਜਾ ਰਿਹਾ ਉੱਪਰ ਨੂੰ, ਸਮੇਂ ਵੱਲ ਨੂੰ, ਤੇ ਸਮਾਂ ਚੱਲ ਰਿਹਾ, ਤੇ ਉੱਪਰੋਂ ਸਮਾਂ ਦੇਖ ਵੀ ਰਿਹਾ ਵੀ ਬੰਦਾ ਕਿਹੜੇ ਹਿਸਾਬ ਨਾਲ ਚੱਲ ਰਿਹਾ।
ਸਮਾਂ ਦੇਖ ਵੀ ਰਿਹਾ ਸਮਾਂ ਚੇਂਜ ਚੇਂਜ ਹੁੰਦਾ ਰਹਿੰਦਾ ਬੰਦੇ ਦਾ।
ਹਾਂ, ਸੋਹਣਾ।
ਜਿਹੜੀ ਅੱਖ ਆ ਇਹ ਅਸੀਂ ਸਸਪੈਂਸ ਰੱਖਿਆ ਵੀ ਕਿਹਦੀ ਆ,
ਅੱਖ ਦੇ ਖੂਨ ਨਿਕਲੇ ਦੇਖ ਜਿਹੜੀ।
ਇਹ ਬਾਪੂ ਦੀ ਆ।
ਇਹ ਤਾਂ ਜਿਹੜਾ ਜਿਹੜਾ ਕੌੜਾ ਜਿਹਾ ਦੇਖੂ ਉਸੇ ਦੀ ਹੋਆ।
ਠੀਕ ਹੈ ਜੀ, ਇਹ ਹੈਰੀ ਭਰਾ ਆਪਣਾ।
ਹਾਂਜੀ, ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ, ਖੁਸ਼ੀ ਬਾਈ ਜੀ ਦਾ, ਸੁਲਤਾਨ ਬਾਈ ਦਾ, ਸਾਰਿਆਂ ਭਰਾਵਾਂ ਦਾ ਬਹੁਤ ਬਹੁਤ thank you ਆ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ, ਆਏ ਨੇ ਆਪਣੇ ਕੋਲ।
ਖੁਸ਼ੀ ਬਾਈ ਤੁਸੀਂ ਵੀ ਆਪਣੇ ਟੈਟੂ। ਸੁਲਤਾਨ ਕਿੱਦਾਂ ਲੱਗਿਆ ਬਾਈ
ਬਹੁਤ ਵਧੀਆ ਜੀ, thank you ਜੀ, thank you, ਮਿਹਰਬਾਨੀ।
ਟੈਟਾ?
ਬਣਾਇਆ ਹੈਰੀ ਭਾਈ ਦਾ thank you.
ਬਾਈ ਨੂੰ ਮਾਰੀ ਆਵਾਜ਼, ਖੁਸ਼ੀ ਬਾਈ ਨੂੰ ਕਿਵੇਂ ਲੱਗਿਆ ਜੀ ਟੈਟੂ ਸਾਰਿਆਂ ਨੂੰ ਦੱਸਿਓ ਜਰੂਰ ਹਨਾ।
ਹਾਂਜੀ, ਓ ਵਾਹ ਜੀ ਵਾਹ, thank you ਜੀ, thank you very much. ਹਾਂਜੀ ਸੁਲਤਾਨ ਬਾਈ ਜੀ, ਕਿਵੇਂ ਫੀਲਿੰਗ ਗ੍ਰੇਟ?
ਤੇ ਹਾਂ ਬਈ,
ਬਾਈ ਬਹੁਤ ਵਾਹ,
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਧੰਨਵਾਦ। ਬਣਾਵਾਂਗੇ ਟੈਟੂ ਸਭ ਦੇ ਬਣਵਾ ਦਾਂਗੇ ਹਨਾ। ਖੁਸ਼ੀ ਬਾਈ ਨੂੰ ਵੀ ਇੱਕ ਮਿੰਟ ਕਰਾਉਣੇ ਇੱਥੇ। ਹੈਰੀ ਬਾਈ ਦਾ ਇਹ ਹੈਗਾ ਇੱਧਰ ਰਾਏਕੋਟ ਰੋ- ਦੂਜਾ ਰਾਏਕੋਟ ਦੇ ਵਿੱਚ ਆਪਣਾ ਟਾਹਲੀਆਣਾ ਸਾਹਿਬ ਤੇ ਆ ਇਹ ਹੈਰੀ ਟੈਟੂ ਬੜੈਂਕ ਕੰਪਲੈਕਸ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਅੰਦਰ ਫਿਰ ਖੁਸ਼ੀ ਹੈਰੀ ਬਾਈ, ਖੁਸ਼ੀ ਦਾ ਖੁਸ਼ੀ ਬਾਈ ਦਾ ਟੈਟੂ ਦਿਖਾਉਂਦੇ ਆ ਤੁਹਾਨੂੰ। ਦੇਖਿਓ ਠੀਕ ਬਹੁਤ ਜ਼ਿਆਦਾ ਹੋਇਆ ਪਿਆ ਯਾਰ।
ਹਾਂਜੀ, ਆ ਲਓ ਜੀ, ਇਹ ਖੁਸ਼ੀ ਬਾਈ ਦਾ ਟੈਟੂ ਆ। ਹੈਰੀ ਵੀਰੇ ਨੇ
ਠੀਕ ਹੈ ਆਪਣੇ ਨਾਲ ਤਾਂ ਵਾਹ ਸਹੀ।
ਪੂਰਾ ਪੂਰਾ ਸੈੱਟ। ਤੇ ਹਾਂਜੀ ਹੈਰੀ ਵੀਰੇ, ਇਹ ਭਰਾ ਜੀ ਆਪਣਾ ਹੈਰੀ ਟੈਟੂ
ਹਾਂਜੀ, ਸਤਿ ਸ੍ਰੀ ਅਕਾਲ ਆ ਜੀ। ਚੀਮਾ ਸਾਹਿਬ ਦੀ ਬੜੀ ਮਿਹਰਬਾਨੀ ਹੈ ਜੀ, ਸਾਰਿਆਂ ਸੱਜਣਾ ਦੀ, ਰਵੀ ਵੀਰੇ ਉਹਨਾਂ ਦੀ ਵੀ ਸਪੈਸ਼ਲ ਤੌਰ ਤੇ ਅਮਰ ਚੀਮਾ ਬੱਸੀਆਂ ਜੀ ਦੀ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਸਾਨੂੰ, ਤੇ ਨਾਲ ਬਾਈ ਜੀ ਉਹਨਾਂ ਦਾ ਬਹੁਤ ਬਹੁਤ
ਭਰਾਵਾਂ ਦੀ ਆ ਸਾਰਿਆਂ ਦੀ,
ਨਾਲ ਬਾਈ ਆਪਣਾ ਜੈਕੀ ਬੱਸੀਆਂ ਵਾਲਾ ਸੁੱਖ ਕਹਿ ਦਿੰਦੇ ਆ।
ਧੰਨਵਾਦ ਆ। ਜੈਕੀ ਬੱਸੀਆਂ ਵਾਲਾ। ਹਾਂਜੀ ਹਾਂ, ਤੱਕ ਗਿਆ।
ਸੁੱਖ ਬਾਈ। ਤੇ
ਲੈ ਫਿਰ ਲਾ ਤਾਂ ਦਿੱਤੇ ਹੁਣ ਲਾ ਵੀ।
ਚਲੋ ਠੀਕ ਆ ਭਰਾ, ਤੇ ਜਲਦੀ ਇੱਕ ਹੋਰ ਵੱਡੇ ਮੱਲ ਦੇ ਲੈ ਕੇ ਆਵਾਂਗੇ ਟੈਟੂ। ਪੰਜਾਬ ਦਾ ਕਹਿੰਦਾ ਕਹਾਉਂਦਾ ਦੋ ਵੱਡੇ ਮੱਲਾਂ ਦੇ ਬਣ ਗਿਆ ਇਹ ਸੀਜ਼ਨ। ਪਹਿਲਾਂ ਵੀ ਕਬੱਡੀ ਦੇ ਕਈ ਪਲੇਅਰਾਂ ਦੇ ਟੈਟੂ ਬਣੇ ਆ, ਤੇ ਹੁਣ ਦੁਬਾਰੇ ਫੇਰ ਇੱਕ ਵੱਡੇ ਮੱਲ ਦੇ ਲੈ ਕੇ ਆਵਾਂਗੇ। ਤੇ ਇਹ ਆਪਣਾ ਹੈਰੀ ਭਰਾ ਆ। ਪਹਿਲਾਂ ਦੇ ਟੈਟੂ ਥੋੜ੍ਹਾ ਜਿਹਾ ਹੋਰ ਹਲੇ ਕਰਨੇ ਆ ਸੈੱਟ ਬੈਟ, ਉਦੋਂ ਬਾਅਦ ਚ ਦੇਖਾਂਗੇ ਜਿੱਦਾਂ ਵੀ ਆ।
ਬਸ ਉਹਦੇ ਹੀ ਮਿਹਰ ਹੋਈ ਆ।
ਪਰਮਾਤਮਾ ਦੀ ਵੀਰੇ, ਇਹਦਾ ਪਰਮਾਤਮਾ ਦੀ ਮਿਹਰ ਨਾਲ ਹੀ ਕਹਿੰਦਾ ਨੀਲਾ ਰੰਗ ਬੜੀ ਮਿਹਰ ਨਾਲ ਨਿਕਲਿਆ, ਇਹ ਪਰਮਾਤਮਾ ਦੀ ਨਾਲ ਹੀ ਨਿਕਲਿਆ।
ਘੈਂਟਾ ਟੈਟੂ ਐਂ ਦੱਸ ਬਾਈ। ਇੱਧਰ ਹੈਰੀ ਵੀਰਾ ਲਾਈਵ ਹੋਣ ਨੂੰ ਖੜਾ, ਲਾਈਵ ਹੋਣਾ। ਚਲ ਠੀਕ ਆ, ਓਕੇ ਓਕੇ। ਸਾਰੇ ਭਰਾਵਾਂ ਨੂੰ ਜਿੰਨੇ ਵੀ ਇਹਨਾਂ ਅਨਮੋਲ ਹੀਰਿਆਂ ਨੂੰ ਪਿਆਰ ਕਰਦੇ ਆ ਹਨਾ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀ ਇਹਨਾਂ ਭਰਾਵਾਂ ਦੇ ਨਾਲ ਆ, ਆਪਣਾ ਵੀ ਕੋਈ ਏਡਾ ਚੱਕਰ ਨਹੀਂ ਹੈਗਾ, ਤੇ ਇਹਨਾਂ ਭਰਾਵਾਂ ਦੇ ਨਾਲ ਹੀ ਆ ਸਾਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸ਼ੇਅਰ ਜ਼ਰੂਰ ਕਰ ਦਿਓ।